ਆਪਾਂ ਇਹ ਗੇਮ ਜਾਦੂ ਦਿਖਾਉਣ ਤੋਂ ਪਹਿਲਾਂ, ਹਜੇ ਆਪਣੇ ਨਾਲ ਦਰਸ਼ਕ ਕੋਈ ਨਹੀਂ ਜੁੜਿਆ, ਉਦੋਂ ਪਹਿਲਾਂ ਮੈਂ ਤੁਹਾਨੂੰ ਨਾ ਚੁਟਕਲਾ ਸੁਣਾਉਣਾ ਇੱਕ, ਠੀਕ ਆ?
ਓ ਚੁਟਕਲੇ। ਅੱਧਾ ਪਿੰਡ ਤੇ ਉਹਦੇ ਚਾਚਾ ਉੱਠ ਕੇ ਆ ਜੂਗਾ।
ਇਹ ਜਵਾਕ ਨਾ ਭੋਰਾ ਆਖੇ ਨਹੀਂ ਲੱਗਦੇ ਇਹਨਾਂ ਨੂੰ। ਉਂਝ ਤਾਂ ਇਹ ਵੱਡੇ ਵੱਡੇ ਸਕੂਲਾਂ 'ਚ ਪੜ੍ਹਨ ਲਾਏ ਵੇ ਆ, ਪਰ ਇਹਨਾਂ ਨੂੰ ਬੋਲਣ ਦੀ ਅਕਲ ਭੋਰਾ ਵੀ ਨਹੀਂ, ਠੀਕ ਹੈ ਨਾ?
ਉਹ Thank you.
ਦੇਖੋ ਕਿੰਨੇ ਬੇਸ਼ਰਮ ਲੋਕ ਆ, ਵੱਡਿਆਂ ਦੀ ਗੱਲ ਇਹ ਸੁਣਨਾ ਨਹੀਂ ਜਾਣਦੇ।
Welcome. ਮਣ ਅਕਲ ਹੈ ਨਹੀਂ, ਅਕਲ ਨਹੀਂ ਅੱਗੇ ਹੁਣ ਕੋਈ ਬੋਲ ਕੇ ਦੱਸਿਆ, ਮੂੰਹ ਪੈਰੀ ਲਾਇਆ ਹੈ।
ਹੈਗੀ ਆ। ਮੈਂ ਐਂ ਕਰਕੇ ਹਾਂ ਕਹੂੰਗਾ ਫੇਰ।
ਚਲੋ।
ਇੱਕ ਵਾਰੀ ਨਾ ਦੋ ਗੱਪੀ ਹੁੰਦੇ ਆ, ਉਹ ਗੱਪ ਗੱਪ ਮਾਰੀ ਜਾਂਦੇ ਹੁੰਦੇ ਆ।
ਓਹੋ ਹੋ ਹੋ।
ਪਹਿਲਾ ਗੱਪੀ ਆਂਦਾ ਨਾ, ਕਹਿੰਦਾ ਵੀ ਅਸੀਂ ਜਿਹੜਾ ਕਣਕ ਵਾਲਾ ਡਰੰਮ ਨਹੀਂ ਹੁੰਦਾ,
ਹੂੰ ਹੂੰ।
ਯਾਰ ਆਹ ਕਿੱਧਰੋਂ ਆ ਗਿਆ।
ਚਲੋ।
ਤੇ ਜਿਹੜੇ ਉਹ ਦੋ ਗੱਪੀ ਹੁੰਦੇ ਨਾ, ਇੱਕ ਉਹਨਾਂ 'ਚੋਂ ਆਂਦਾ ਨਾ ਵੀ ਅਸੀਂ ਡਰੰਮ ਜਿਹੜਾ ਕਣਕ ਵਾਲਾ ਡਰੰਮ ਹੁੰਦਾ, ਉਹ ਕਣਕ ਖਰਾਬ ਹੋਣ ਤੋਂ ਨਾ ਅਸੀਂ ਉਹਦੇ 'ਚ ਗੋਲੀਆਂ ਪਾਤੀਆਂ, ਗੈਸ ਵਾਲੀਆਂ ਗੋਲੀਆਂ ਨਹੀਂ ਪਾ ਦਿੰਦੇ ਵੀ ਕਣਕ ਖਰਾਬ ਨਾ ਹੋਵੇ।
ਹੂੰ ਹੂੰ। ਹਾਂ ਹਾਂ। ਹੂੰ।
ਤੇ ਜਦੋਂ ਉਹ ਗੋਲੀਆਂ ਪਾਤੀਆਂ ਨਾ, ਕਹਿੰਦੇ ਵੀ ਅਸੀਂ ਕਣਕ ਕੱਢਣ ਲੱਗੇ ਤੇ ਕਣਕ ਨਿਕਲੇ ਨਾ ਡਰੰਮ 'ਚੋਂ।
ਕਰਨਾ। ਹੂੰ ਹੂੰ।
ਤੇ ਕਹਿੰਦੇ ਜਦੋਂ ਅਸੀਂ ਵੇਖਿਆ ਨਾ ਵੀ ਕਣਕ ਨਿਕਲਦੀ ਨਹੀਂ, ਅਸੀਂ ਕਿਹਾ ਵੀ ਕਣਕ ਇੰਨੀ ਸੀ ਕਿੱਧਰ ਗਈ। ਤੇ ਜਦੋਂ ਕਹਿੰਦੇ ਅਸੀਂ ਹੱਥ ਮਾਰਿਆ ਕਰੀਏ, ਕਣਕ ਥੱ ਹੱਥ 'ਚ ਆਵੇ ਨਾ। ਫਿਰ ਕੀ ਹੋਇਆ ਵੀ ਕਹਿੰਦੇ ਨਾ ਅਸੀਂ ਢੱਕਣ ਖੋਲ੍ਹ ਕੇ ਵੇਖਿਆ, ਸਾਰੀ ਕਣਕ ਕਹਿੰਦੇ ਗੈਸ ਬਣ ਕੇ ਤੇ ਉਹ ਤਾਂਹ ਲੱਗੀ ਪਈ, ਥੱਲਿਓਂ ਕਣਕ ਚੱਕੀ ਗਈ ਜਾਣੀ ਤਾਂਹ ਲੱਗ ਗਈ।
ਹਾਂ, ਤਾਂ ਲੱਗ।
ਜਿਹੜਾ ਦੂਜਾ ਗੱਪੀ ਸੀ ਨਾ, ਉਹ ਆਂਦਾ, ਕਹਿੰਦਾ ਭਰਾਵਾ ਕੇਰਾਂ ਸਾਡੇ ਨਾਲ ਵੀ ਐਂ ਹੋਈ, ਅਸੀਂ ਬਹੁਤ ਸਾਰੀਆਂ ਗੋਲੀਆਂ ਪਾਤੀਆਂ ਤੇ ਉਹ ਡਰੰਮ ਸੀ ਜਿਹੜਾ ਕਣਕ ਵਾਲਾ, ਕਣਕ ਵਾਲਾ ਡਰੰਮ ਸੀ ਜਿਹੜਾ, ਉਹ ਉੱਡ ਕੇ ਤਾਂ ਨਾ ਵੀਹ ਪੱਚੀ ਫੁੱਟ ਤੇ ਉੱਚਾ ਖੜ੍ਹ ਗਿਆ ਜਾ।
ਆਹ।
ਉਹ ਆਂਦਾ ਯਾਰ ਝੂਠ ਕਾਹਤੋਂ ਮਾਰਦਾ ਤੂੰ, ਵੀ ਐਂ ਕਿਵੇਂ ਹੋ ਗਿਆ? ਕਹਿੰਦਾ ਜਿਵੇਂ ਤੁਹਾਡੀ ਕਣਕ ਗਾਂਹ ਛੱਤ ਨਾਲ ਲੱਗ ਗਈ, ਉਵੇਂ ਸਾਡਾ ਡਰੰਮ ਤਾਂ ਲੱਗ ਗਿਆ।
ਕਿਵੇਂ ਬਹੁਤ ਹਾਂ।
ਚਲੋ ਹੁਣ ਦਰਸ਼ਕ ਆਪਣੇ ਨਾਲ ਦੋ ਜੁੜ ਗਏ ਆ, ਆਪਾਂ ਜਾਦੂ ਇਹਨਾਂ ਨੂੰ ਦਿਖਾ ਦਈਏ, ਠੀਕ ਆ?
ਡਰਮ ਹੀ ਤਾਂ ਲੱਗ ਗਿਆ। ਜਾਦੂ ਵਿਖਾਣੇ, ਜਾਦੂ ਲਿਆਓ ਕੈਨੇਡਾ ਤੋਂ।
ਆ ਜਾ ਆ ਜਾ ਜਸਕੀਰਤ ਭੱਜ ਕੇ ਓਏ,
ਜਾਦੂ ਕਰਨ ਲੱਗੇ ਆ।
ਤੇਰੇ ਨਾਲ ਕਰਦੇ ਆ ਉਰੇ ਆ।
ਜਸਕੀਰਤ ਭੱਜ ਕੇ ਆ, ਭੱਜ ਕੇ ਜਾਦੂ ਦਿਖਾਈਏ।
ਜਾਦੂ ਵਿਖਾਈਏ, ਕੈਨੇਡਾ 'ਚ ਉਤਰਿਆ ਜਹਾਜ਼ ਹੁਣੇ।
ਦੇਖ, ਇੱਕ ਕੁਰਸੀ ਲੈਣੀ ਪਲਾਸਟਿਕ ਦੀ, ਠੀਕ ਆ?
ਹੈਂ?
ਤੇ ਇਸ ਤਰ੍ਹਾਂ ਉੱਤੇ ਚੌਂਕੜੀ ਮਾਰ ਕੇ ਬਹਿ ਜਾਣਾ ਤੇ ਉਂਗਲਾਂ ਸਹੀ ਕਰ ਲਾ, ਹਾਂ ਨਾ ਦੂਸਰੇ ਪਾਸੇ ਨੂੰ ਘੁਮਾ ਉਂਗਲਾਂ ਆਪ ਆਪਦੇ ਵੱਲ ਨੂੰ, ਆਪਦੇ ਵੱਲ ਨੂੰ।
ਆਪਦੇ ਵੱਲ ਨੂੰ। ਫੜੇ ਮੁੱਤਰੇ।
ਹਾਂ ਫਿੱਟੇ ਮੂੰਹ ਤੇਰੇ। ਇਸ ਤਰ੍ਹਾਂ ਬਿਠਾ ਕੇ ਤੇ ਲਿਆ ਮੈਨੂੰ ਫੜਾ ਦੇ।
ਜਸਕੀਰਤ, ਤੂੰ ਫੋਨ ਫੜਨਾ ਪਕੜਨਾ।
ਓਏ ਆਓ, ਉਂਗਲ ਟੱਚ ਕਰੋ ਮੇਰੀ।
ਛੱਜ ਮੈਂ ਕਰੂੰਗੀ ਜਸਕੀਰਤ ਨੂੰ ਲਵਾਨੇ।
ਉਹ ਉਂਗਲ ਟੱਚ ਅਜੇ ਨਹੀਂ ਕਰਨੀ, ਅਜੇ ਨਹੀਂ ਕਰਨੀ।
ਚਲੋ
ਤੇ ਆ ਬੈਕ ਸਾਈਡ ਤੇ ਆਪਾਂ ਦਸ ਪੰਦਰਾਂ ਵਾਰੀ ਜਿਹੜਾ ਕੋਈ ਕੱਪੜਾ ਲੈ ਕੇ ਮਾਰਨਾ।
ਉਹ ਜਸਕੀਰਤ ਤੇ ਲਵਾਉਂਦੇ ਆ।
ਚਲੋ ਸ਼ੁਰੂ ਕਰਦੇ ਹਾਂ।
ਭਾਈ, ਬਿਜਲੀ ਲਵਾ ਦੇਣੀ ਮੈਨੂੰ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਮਾਣ ਦੀ ਢੂਈ ਭੰਨਣ ਵਾਲੀ ਹੋਈ ਪਈ ਆ।
ਚੱਲਾ,
ਮੰਮੀ ਬਚਾ ਲਈ।
ਉਦੋਂ ਨੂੰ ਖਤਮ ਹੋ ਜਾਣਾ।
ਮੰਮੀ ਸਪਾਰਕ, ਉਹਦੇ ਵਿੱਚੋਂ ਲਾਈਟ ਨਿਕਲੀ। ਮੰਮੀ, ਲਾਈਟ ਨਿਕਲੀ। ਮੰਮੀ
ਲਾਈਟ ਵੀ ਨਿਕਲੀ ਨਾ। ਲਓ ਵੀ ਦਰਸ਼ਕੋ, ਆ ਕਮਾਲ ਹੋ ਗਿਆ।
ਮਾਨਵ, ਲਾਈਟ ਨਿਕਲੀ ਉਹ ਤੈਨੂੰ ਲੱਗਾ ਓ ਯਾਰ ਆ ਬਾਲਾ ਹੀ ਕੰਮ ਜ਼ਿਆਦਾ, ਤੂੰ ਵੀਡੀਓ ਕੀ ਬਣਾਉਂਦਾ?
ਜਸਕੀਰਤ ਨਾ ਕਰਨ ਦੋ,
ਲਾਈਟ ਬਾਲਾ ਹੀ ਕੰਮ ਹੋ ਗਿਆ।
ਆਪਾਂ ਹਨੇਰੇ 'ਚ ਬਣਾਈਏ ਤਾਂ ਆਪਾਂ ਨੂੰ ਚੰਗਿਆੜੇ ਵੀ ਦਿਸਣਗੇ, ਹਨਾ?
ਦੇਖਿਆ, ਮੈਨੂੰ ਦਿਖਿਆ, ਮੇਰੇ ਲਈ ਝੱਕਣ ਡਈ ਸੀ।
ਜਸਕੀਰਤ ਨੂੰ ਕਰਨ ਦੋ।
ਨਹੀਂ ਨਹੀਂ ਓਏ,
ਕੁਛ ਨੀ ਹੁੰਦਾ ਯਾਰ, ਕੁਛ ਨੀ ਹੁੰਦਾ।
ਜਸਕੀਰਤ ਕਰੇਗਾ?
ਲੈ ਇਹ ਤਾਂ ਬਾਲਾ ਹੀ ਥਿੰਕ
ਆਇਆ ਜਸਕੀਰਤ, ਆ ਕਰੋ ਕਰੋ, ਕੁਛ ਨੀ ਹੁੰਦਾ ਯਾਰ, ਡਰ ਜਾਣਾ।
ਇਹ ਡਰ ਜਾਣਾ ਬੱਚਾ ਹੈ।
ਇਹ ਬੱਚਾ। ਆਏ ਹਾਏ, ਇਹਦੇ ਤੇ ਭੂਤ ਚ ਬਣਾਈ
ਆਇਆ ਜਸਕੀਰਤ, ਉਰੇ ਅੱਜ ਨਾ ਜਾਦੂ ਕਰੀਏ।
ਬਿਜਲੀ ਦੇ ਝਟਕੇ ਲਵਾਈ।
ਯਾਰ ਕਰੋ ਪਲੀਜ਼।
ਮੀਨਾ ਤੂੰ ਬੈਠ ਹੁਣ, ਇਹ ਲਾਊਗਾ। ਲਾ ਲੇਗਾ ਨਾ?
ਓਏ
ਡਰੀ ਨਾ, ਕੁਛ ਨਹੀਂ ਹੁੰਦਾ।
ਭੂਤਾਂ ਨਹੀਂ ਚੰਬੜ ਲੱਗੀਆਂ।
ਹਾਂ, ਚੌਂਕੜੀ ਮਾਰ ਲਾ।
ਸਤਨਾਮ ਵਾਹਿਗੁਰੂ।
ਬੇਟੇ ਮੂੰਹ ਤੇਰੇ ਉਂਗਲਾਂ ਇੱਧਰ ਨੂੰ ਕਰ।
ਕਰੂੰਗੀ, ਇਹਨਾਂ ਤਾਂ ਸਾਨੂੰ ਵੀ ਹੈਗਾ।
ਇਸ ਤਰ੍ਹਾਂ ਕੁਰਸੀ ਤੇ ਬਿਠਾ ਲੈਣਾ ਇੱਕ ਬੱਚਾ, ਉਂਗਲਾਂ ਇਸ ਤਰ੍ਹਾਂ ਆਪਣੇ ਵੱਲ ਨੂੰ ਕਰ ਲੈਣੀਆਂ, ਠੀਕ ਆ?
ਉਰੇ ਆ। ਹੈਲੋ। ਜਿਵੇਂ ਭੂਤਾਂ ਵਾਲੇ ਕਰਦੇ ਹੁੰਦੇ ਆ।
ਹਾਂ, ਤੇ ਫਿਰ ਪਿੱਛੋਂ ਆ ਕੱਪੜਾ ਇੱਕ ਲੈ ਕੇ
ਚਾਚਾ ਹੁਣ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਅੱਠ, ਨੌ, ਦਸ।
ਹਾਏ, ਮੇਰੇ ਹੱਥ ਦਾ ਕੋਈ ਪਤਾ ਨਹੀਂ।
ਲੱਗਾ ਨਾ? ਲੈ ਵੀ ਆ ਸਾਡੀ ਵੀਡੀਓ ਵਧੀਆ ਲੱਗੀ ਨਾ ਬਾਈ ਮੇਰਾ, ਅੱਗੇ ਤੁਹਾਨੂੰ ਕਦੇ ਨਹੀਂ ਕਿਹਾ ਵੀ ਸ਼ੇਅਰ ਕਰ ਦਿਓ, ਐ ਕਿ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਆਪਣੀ। ਇਹ ਹਾਂ ਕਰ ਦਿਆ।
ਵੱਧ ਤੋਂ ਵੱਧ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ।
ਐ
ਧੰਨਵਾਦ।
ਹਾਂ,
ਆ ਤੂੰ ਬੋਲੀ ਨਾ ਕੁਛ।
ਅੱਜ ਦੀ ਵੀਡੀਓ ਬਹੁਤ ਵਧੀਆ ਇੰਟਰਸਟਿੰਗ ਵੀਡੀਓ ਸੀਗੀ। ਕੱਲ ਨੂੰ ਆਪਣੇ ਦੁਬਾਰਾ ਫੇਰ ਕਰੀਏ, ਦਰਸ਼ਕ ਵਾਹਵਾ ਜੁੜ ਗਏ ਆਪਣੇ ਨਾਲ।
ਹਾਸੇ ਵੀ ਆਏ ਤੇ ਬਿਜਲੀ ਵੀ ਲੱਗੀ।
ਆਓ ਭੱਜ ਕੇ ਭੱਜ ਕੇ ਇੱਕ ਵਾਰੀ
ਨਹੀਂ ਚਾਚਾ, ਹੁਣ ਤੁਸੀਂ ਬੈਠੇ ਨਹੀਂ, ਮੈਂ
ਅੱਜ ਤੂੰ ਆ ਜਾ ਜਸਕੀਰਤ।
ਜਸਕੀਰਤ ਨੇ ਤਾਂ ਬੁੜਕ ਜਾਣਾ।
ਤੈਨੂੰ ਨੀ ਕੁਛ ਹੁੰਦਾ, ਜਿਹੜਾ ਬੈਠਾ ਹੁੰਦਾ ਉਹਨੂੰ ਨੀ ਕੁਛ ਹੁੰਦਾ। ਬਹਿ ਜਾ,
ਹਾਂ, ਕਿਉਂ ਨਹੀਂ ਹੁੰਦਾ ਗਾ ਬਾਲਾ ਬਣਦਾ ਤੂੰ।
ਚੱਲ ਮਾਨਵ ਤੂੰ ਆ ਜਾ।
ਉਹਨੂੰ ਆ ਲੈਂਦਾ।
ਉਹ ਬੱਚਾ ਉਹਨੇ ਨਹੀਂ ਆਉਣਾਗਾ।
ਚਾਚਾ ਚੱਲ ਮੈਂ ਮਾਰਦੀ ਹਾਂ, ਤੁਸੀਂ ਕਰੋ ਤਾਂ।
ਆ ਜਾ।
ਲੈ ਚਾਚਾ ਡਰ ਤਾਂ
ਮੈਂ ਤਾਂ ਆ ਏਕਮ ਏਕਮ ਭੱਜ ਗਿਆ, ਭੱਜ ਕੇ ਭੱਜ ਕੇ ਭੱਜ
ਚੁੱਪ ਰਿਓ, ਚੁੱਪ ਰਿਓ।
ਇਹਨੂੰ ਵੀ ਪਤਾ, ਇਹਨੂੰ ਵੀ ਪਤਾ, ਪਤਾ
ਕੇ ਭੱਜ ਕੇ ਭੱਜ ਕੇ ਭੱਜ ਕੇ ਆ ਆ ਜਾ ਯਾਰ, ਦਰਸ਼ਕ ਉਡੀਕੀ ਜਾਂਦੇ ਆ।
ਮਿਰਚਾਂ ਚੱਕਣ ਡਿਆ ਈ।
ਬਾਈ ਮੇਰੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਇਹ ਤਾਂ ਬਾਹਰ ਉਹ ਪਏ ਆ, ਉਹ ਪਏ
ਬੈਠ ਯਾਰ,
ਮੈਂ ਮੈਂ ਨਾ
ਪੱਠੇ, ਪੱਠੇ ਪਏ ਆ ਪੱਠੇ।
ਚੱਲ ਤੂੰ ਬੈਠ।
ਇੱਕ ਮਸ ਖੜ ਜਾਏ।
ਇਸ ਤਰ੍ਹਾਂ ਕੁਰਸੀ ਪਲਾਸਟਿਕ ਦੀ ਲੈ ਕੇ ਇੱਕ ਬੱਚੇ ਨੂੰ ਇਸ ਤਰ੍ਹਾਂ ਬਿਠਾ ਲੈਣਾ
ਕਰੰਟ ਲੱਗੂ। ਹੈਲੋ, ਕਰੰਟ ਲੱਗੂਗਾ ਤੈਨੂੰ।
ਚੁੱਪ ਕਰ, ਹਟ।
ਤੇ ਇੱਕ ਕੱਪੜੇ ਦੇ ਨਾਲ ਆਪਾਂ ਇਸ ਤਰ੍ਹਾਂ ਮਾਰਨਾ।
ਪਤਾ ਨਹੀਂ ਉਹਨਾਂ ਬਾਰੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਵੇਖੀ ਤੂੰ ਭੱਜੇਗਾ। ਚੱਲ ਚੱਲ ਲਾ ਟੱਚ ਕਰ।
ਆ ਜਾ ਆ ਜਾ ਆ ਜਾ ਆ ਜਾ ਆ ਜਾ, ਉਹ ਆ ਜਾ ਭਰਾਵਾ।
ਟੱਚ ਕਰ ਉਂਗਲ ਨਾ ਮੇਰੀ ਨੂੰ।
ਆਹਾ ਹਾ ਹਾ, ਕੀ ਹੋ ਗਿਆ? ਦੁਬਾਰਾ ਕਰ ਯਾਰ ਤੂੰ। ਮੈਂ ਤਾਂ ਇੱਧਰਲੇ ਪਾਸੇ ਕੈਮਰਾ ਕਰੀ ਬੈਠਾ, ਤੂੰ ਉੱਧਰ ਕਰੀ ਜਾਂਦਾ। ਚੱਲ
ਚੱਲ ਚਾਚਾ, ਮੈਂ ਜਾਨੀ। ਓਕੇ ਜੀ, ਬਾਏ ਜੀ ਸਾਰਿਆਂ
ਚਾਚਾ, ਇੱਕ ਹੋਰ ਆ, ਇੱਕ ਹੋਰ ਆ।
ਹੂੰ
ਤੌਲੀਏ ਦੇ ਨਾਲ ਆਇਆ ਕਰੋ।
ਨੂੰ, ਵੀਰੇ। ਬਾਏ ਬਾਏ।
ਕਿਹਦੇ ਨਾਲ?
ਤੌਲੀਏ ਨਾਲ ਹੀ ਆਇਆ।
ਇਹ
ਚਾਚਾ,
ਖਿਲਾਰ
ਲੈ ਚੱਲ।
ਚਾਚਾ, ਚਾਚਾ, ਜਦੋਂ ਛੁੱਟੀ ਆਈ ਉਦੋਂ ਸਿਖਾ ਦੀ।
ਓਕੇ ਓਕੇ,
ਕੀ ਹੋਊਗਾ?
ਉਹ ਵੀ ਇਹੀ ਆ।
ਕਿਵੇਂ?
ਉਹ ਤੂੰ ਕਰ ਸਕੀ।
ਚੱਲ ਇਹ ਨਵਾਂ ਜਾਦੂ ਕਰਦਾ ਕੋਈ, ਕਰ ਲੈਂਦੇ।
ਨਹੀਂ, ਮੇਰੇ ਨੂੰ ਮੈ- ਮੈਨੂੰ ਕਰੰਟ
ਉਹ ਨਹੀਂ ਕਰਦਾ ਕੁਛ ਯਾਰ, ਚੱਲ
ਉਹ ਹੀ ਆ, ਕਰੰਟ ਜਿਹਾ ਗਈ ਆ।
ਤੇ ਤੈਨੂੰ ਕੀ ਹੋਊਗਾ? ਤੇ ਉਹਦੇ ਬਾਅਦ
ਉਹ ਤੂੰ ਕਰਨ ਤਾਂ ਤਾਂ ਸਹੀ, ਉਹਨੂੰ ਵੇਖ ਤਾਂ ਲੈ ਕੀ ਕਰਦਾ।
ਹਾਂ, ਸਹੀ ਆ।
ਲੈ।
ਕਰ ਲੈਂਦੇ ਯਾਰ, ਕੀ ਕਰਦਾ?
ਖੜ ਜਾ ਫਿਰ, ਮੈਨੂੰ ਆਹ ਸੈੱਟ ਕਰ ਦੇ ਯਾਰ।
ਹਾਂ, ਨਹੀਂ ਤੈਨੂੰ ਕੀ ਲੱਗਦਾ?
ਓ ਮੇਰੇ ਮੂੰਹ 'ਚ ਕੁਝ ਹੋਰ ਹੀ ਨਿਕਲੀ ਜਾਂਦਾ ਵਾ, ਭਾ ਫੀਲ ਹੁੰਦਾ ਜੇ ਕਰੰਟ ਨਿਕਲ
ਕੀ ਫੀਲ ਹੋ ਰਿਹਾ?
ਲਾਈ।
ਇਲੈਕਟ੍ਰਿਕ।
ਕਿਹਨੂੰ ਲਾਉਣੀ ਆ?
ਓਏ ਓਏ ਓਏ,
ਓਏ,
ਕਿਹਨੂੰ ਲਾਉਣੀ?
ਮੈਂ ਲਾਣੀ ਨਹੀਂ, ਭੱਜ ਗਿਆ।
ਜਾ ਯਾਰ, ਐਂ ਕਾਹਤੋਂ ਭੱਜ ਜਾਂਦੇ ਤੁਸੀਂ?
ਆਈ ਕਦੋਂ ਭੱਜ ਜਾਂਦੇ ਤੁਸੀਂ?
ਆ ਨਹੀਂ,
ਹੁਣ ਆ ਚਲ।
ਨਹੀਂ, ਹੱਥ ਮੂੰਹ ਨੂੰ ਲਾਉਣਾ ਸੀ, ਹੱਥ ਮੂੰਹ ਨੂੰ ਲਾਉਣਾ ਸੀ।
ਕੁਛ ਨਹੀਂ ਹੁੰਦਾ ਤੈਨੂੰ।
ਹਾਂ,
ਉਂਗਲ ਨਹੀਂ ਫਿਰ
ਤੇ ਤੂੰ ਦੱਸਿਆ ਨਹੀਂ ਵੀ ਉਂਗਲ ਨੂੰ ਹੱਥ ਲਾਉਣਾ, ਤੂੰ ਪਹਿਲਾਂ ਦੱਸੀਦਾ ਹੁੰਦਾ ਵੀ ਐਂ ਕਰਨਾ।
ਤੇ ਲਾਉਣ ਵਾਲਾ ਭੱਜੀ ਆ।
ਚੱਲ ਤੂੰ ਬੈਠ, ਤੂੰ ਬੈਠ, ਚੱਲ ਬੈਠ,
ਨਹੀਂ, ਖੜ ਜਾ, ਮੈਂ ਬਹਿ ਨਾ ਆਇਆ।
ਚੱਲ
ਤੂੰ ਵੈ
ਬਹਿ।
ਚੱਲ ਏਕਮ ਤੂੰ ਬੈਠ।
ਉਂਗਲ ਤੁਸੀਂ ਲਾਉਂਗੇ ਆ ਚਲਾ।
ਮੇਰੇ ਤਾਂ ਨੀ ਕੁਛ ਹੁੰਦਾ।
ਉਹ ਹੁੰਦਾ ਹੋਣਾ ਤਾਂ ਕੀ ਆ, ਮਾੜਾ ਜਿਹਾ ਝਟਕਾ ਹੀ ਪਊਗਾ।
ਦੋ,
ਨਹੀਂ ਹੁੰਦਾ ਤੈਨੂੰ।
ਪੰਜ ਵਜੇ।
ਤਿੰਨ,
ਹੁੰਦਾ ਹੀ ਨਹੀਂ ਕੁਛ।
ਚਾਰ,
ਨਹੀਂ ਹੁੰਦਾ।
ਉਂਗਲ ਐਂ ਕਰ।
ਪੰਜ,
ਉਹ ਨਹੀਂ,
ਛੇ। ਚੱਲ ਤੇ ਦਸ ਵਾਰੀ ਕਰ।
ਕਿੰਨੇ ਵਾਰੀ ਕਰਨਾ?
ਜ਼ਿਆਦਾ ਤਾਂ ਕਰੀ ਜਾਂਦੇ।
ਇਹ ਤੂੰ ਉਂਗਲਾਂ ਸਿੱਧੀਆਂ ਰੱਖ। ਅੱਠ।
ਕੁਛ ਨਹੀਂ ਹੋਇਆ ਇਹਦਾ।
ਉਹ ਨਹੀਂ ਹੁੰਦਾ।
ਨਹੀਂ ਹੁੰਦਾ ਗਾ।
ਯਾਰ ਮੈਨੂੰ ਆਇਆ, ਮੈਂ ਬਹਿਣਾ ਆਇਆ।
ਉਹ ਉਵੇਂ ਹੀ ਹੋਣਾ ਸੀਗਾ।
ਇਹ ਪਤਾ ਹੀ ਨਹੀਂ ਕਿੱਥੋਂ ਭਈਏ ਸੁਣ ਕੇ ਆ ਗਿਆ YouTube ਵਾਲੇ।
ਨਹੀਂ,
ਇਹਨੇ ਸੱਚ ਲੱਤਾਂ ਨੀਚੇ ਨੂੰ ਰੱਖੀਆਂ ਸੀ, ਲੱਤਾਂ ਹੀ ਨਹੀਂ ਲਮਕਾਈਆਂ ਨੇ।
ਚੱਲ ਚੱਲ ਬੈਠ, ਫੇਰ ਕੀ ਹੋ ਗਿਆ ਯਾਰ?
ਉਹ ਯਾਰ ਮੈਨੂੰ ਮੈਂ- ਮੈਂ ਇੰਨੇ ਕਰੰਟ ਲਵਾ ਲਿਆ।
ਨਹੀਂ ਕੋਈ ਨਹੀਂ, ਇੱਕ ਵਾਰੀ ਫੇਰ ਲੱਗ ਜੂਗਾ। ਤਾਂ ਦਰਸ਼ਕ ਤੁਹਾਨੂੰ ਵੇਖ ਰਹੇ ਆ, ਉਹਨਾਂ ਨੇ ਵੀਡੀਓ ਵੱਧ ਤੋਂ ਵੱਧ ਆਪਣੀ ਸ਼ੇਅਰ ਕਰ ਦੇਣੀ ਆ।
ਸ਼ੇਅਰ ਕਰੋ, ਲਾਈਕ ਕਰੋ, ਅੱਛਾ ਅੱਛਾ।
ਸ਼ੱਕਰਪਾਰਾ ਵੀਡੀਓ
ਸ਼ੱਕਰਪਾਰਾ
ਮੇਰੀ ਵੀਡੀਓ
ਸ਼ੱਕਰ ਬਲਾ ਸ਼ੱਕਰ ਬਲਾ
ਕਿੰਨੇ ਵਾਰੀ?
को ਲਾਈਕ और शकर
ਹਟ ਜਾਓ, ਦੱਸ ਕੇ ਲਾਇਓ।
ਸ਼ੱਕਰ ਬਲਾ।
सकरा
ਇਹਦਾ ਤਾਂ ਪਤਾ ਨਹੀਂਗਾ, ਪਰ ਉਵੇਂ ਦਾ ਕਰੰਟ ਪੂਰਾ ਵੱਜਦਾ ਯਾਰ।
शकरपारा की लाई।
ਲੈ ਜਸਕੀਰਤ, ਲਾ ਉਂਗਲ ਨੂੰ ਹੱਥ।
ਹੱਥ ਲਾ।
ਹਾਂ ਓਏ, ਮਾੜਾ ਜਿਹਾ ਪਿਆ ਹਨਾ, ਉਹਨਾਂ ਨਹੀਂ ਪਿਆ, ਪਰ ਪਟਾਕਾ ਉਹ ਉਵੇਂ ਪਟਾਕਾ ਪੈਂਦਾ।
ਮੜਾ ਜਿਹਾ ਪਿਆ ਇਹਦਾ ਮੜ। ਲੈ।
ਲੈ ਏਕਮ, ਦੁਬਾਰਾ ਕਰਦੇ ਆਪਾਂ। ਮੈਂ ਅ, ਤੂੰ ਹੱਥ ਉਂਗਲ ਲਾਈ ਜਾਂਗਾ।
हाँ।
ਹਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ, ਲਾ।
ਲੱਗਾ ਕਰੰਟ ਓਏ। ਉਹ ਯਾਰ ਪਟਾਕਾ ਵੀ ਪੈਂਦਾ ਨਾ, ਜਿਵੇਂ ਜਿਵੇਂ ਤਾਰ ਸਪਰਕ ਕਰਦੀ ਹੁੰਦੀ ਹੈ ਨਾ।
ਤੇ ਹੁਣ ਤੁਸੀਂ ਕਰੋ।
ਮੈਨੂੰ ਕਿਉਂ ਕੋਈ ਗਰੀਬ ਬੰਦੇ ਨੂੰ ਫਸਾਉਂਦੇ ਆ ਯਾਰ।
ਹਲੇ ਇੱਕ,
ਚੱਲ
ਤੇ ਕਰਾ ਕਰਾ
ਦੋ,
ਚੱਲ ਆ ਜਾ।
ਤੂੰ ਕਰ, ਮੈਂ ਕਰਨਾ।
ਮੈਂ ਤੂੰ ਉਧਰਲੀ ਉਂਗਲ ਨੂੰ, ਮੈਂ ਇੱਧਰ ਨੂੰ ਲਾਉਂਗਾ, ਠੀਕ ਆ?
ਨੌ, ਦਸ।
ਸੌ ਲੱਗੇ ਚਪੇੜਾ, ਸੌ ਲੱਗੇ, ਸੌ ਲੱਗੇ ਚਪੇੜਾ ਨਿਕਲਿਆ, ਸੌ ਲੱਗੇ।
ਆਹ ਤਾਂ ਬੜਾ ਖਤਰਨਾਕ ਸੀ ਯਾਰ ਮੈਨੂੰ।
ਐਡੇ ਆਪਣੀ ਦੋਨਾਂ ਦੀ ਉਂਗਲ ਚਿੱਟੀ ਲਾਈਨ ਹੋ।
ਆਂਟੀ ਕੀ ਲਾਈਨ ਬਣੀ ਸੀਗੀ।
ਹਾਂ, ਯੈਲੋ ਕਲਰ ਦੀ ਆ
ਯਾਰ ਆ ਤਾਂ
ਦਾਦੂ,
ਤੈਨੂੰ
ਕਮਾਲ ਹੋ ਗਈ ਯਾਰ।
ਹਾਂ, ਤੁਸੀਂ ਕਰੋ, ਬੱਲੇ ਬੱਲੇ।
ਮੈਂ ਬੈਠ ਹੁਣ ਤੇਰੇ ਨਾਲ ਕਰਨਾ।
ਤੇਰੇ ਨਾਲ ਕਰਨਾ ਮੈਂ
ਨਹੀਂ ਨਹੀਂ, ਮੈਂ ਤਾਂ ਕਰ ਕੀਤਾ ਹੁਣ।
ਕੀ ਤੈਨੂੰ ਨੀ ਕਰੰਟ ਪੈਣਾ, ਉਹਨੂੰ ਪੈਣਾ ਦੂਜੇ ਨੂੰ।
ਤੈਨੂੰ ਨੀ ਕੁਛ ਹੁੰਦਾ, ਅਸੀਂ ਵੀ ਕਰੀ ਜਾਂਦੇ ਆ।
ਆਹ ਤਾਂ ਬਹੁਤ ਭੈੜਾ ਕਰੰਟ ਲੱਗਾ ਯਾਰ। ਨਹੀਂ, ਪੂਰੇ ਉਂਗਲ ਨੂੰ ਝਟਕਾ ਪਿਆ ਪੂਰਾ।
ਆਇਆ ਬਹਿ ਤੂੰ, ਏਕਮ ਬਹਿ
ਚੱਲ ਏਕਮ ਬੈਠ, ਬਹਿ ਜਾ, ਡਰਦਾ
ਬਹਿ ਜਾ, ਮੈਂ ਵੀ ਠੀਕ ਆ। ਇਹ ਮੈਥੋਂ
ਇਹ ਸਹੀ ਬਣ।
ਮੈਂ ਤਾਂ ਯਾਰ ਹੁਣ ਚੈਨ ਕੰਮ ਕਰ।
ਮੈਂ ਕੈਮਰਾਮੈਨ ਬਣਦਾ।
ਗੱਲ ਤਾਂ ਤੁਹਾਡੇ ਦੋਨਾਂ ਤੇ ਆ ਜਾਣੀ ਆ ਬਈ, ਉਂਗਲ ਉਹ ਤੈਨੂੰ ਫੇਰ ਲਾਉਣੀ ਪੈਣੀ ਆ। ਕਰੰਟ ਦੋਨਾਂ ਨੂੰ ਲੱਗਦਾ ਇੱਕੋ ਜਿਹਾ। ਯਾਰ ਇੰਨਾ ਕੀ ਲੱਗਦਾ, ਮੈਂ ਵੀ ਬੈਠਾ ਹੀ ਇੰਨੇ ਵਾਰੀ।
ਮੈਂ ਨਹੀਂ ਆਇਆ। ਕਿੱਥੇ ਮੈਂ ਕਿੱਥੇ ਮੈਂ ਪੰਜ ਰੁਪਏ ਦੀ ਜੀ ਹੋਊਂਗਾ ਨੇ ਮੈਂ।
ਚਲੋ ਯਾਰ ਲੈ
ਓਏ, ਇਹਦੇ ਕੋਲੇ ਆਇਆ ਹੱਥ ਕਰਕੇ ਵੇਖਿਓ।
ਜਾ, ਮੋਟਰਸਾਈਕਲ ਬੰਦ ਕਰ ਲੇਗਾ ਏ?
ਹੈਂ?
ਮੋਟਰਸਾਈਕਲ ਬੰਦ ਕਰੇਗਾ ਜਾਂ ਬੰਦ ਕਰਕੇ ਆ, ਸੁੱਚ ਕੱਟਿਆ ਭੱਜ ਕੇ।
ਮੈਂ ਕਰਿਆ ਨਾ। ਪਹਿਲੇ ਕੁੰਜੀ ਬੰਦ ਕਰਕੇ ਆਉਣੀ। ਏ ਆ ਫੜਾ ਦੇ।
ਤੇਰਾ ਡੈਡੀ ਕਿੱਥੇ ਹੋਏ?
ਚੱਲ ਬੇ ਬਾਏ ਬੇ ਅੱਗੇ।
ਹੂੰ,
ਉਹ ਤਾਂ ਲੈ ਗਿਆ, ਉਹ ਤਾਂ ਉਹ ਰਹਿ ਗਿਆ ਜਿੰਦਰਾ ਹੋਣਾ ਹੈ।
ਸੱਚ ਕੱਟ ਰਹੀ ਆ।
ਸੁੱਚ ਕੱਟ ਦੇ,
ਮੈਂ ਤਾਂ ਪਟਾਕੇ ਗਿਆ।
ਕੱਟ ਲੱਗਾ। ਅੱਜ ਮੈਂ
ਕਰਨਾ ਨਹੀਂ।
ਚਾਬੀ ਮੈਂ ਲਿਆਇਆ ਨਾਲ ਹੀ।
ਮੋਟਰਸਾਈਕਲ ਸੁੱਟਣ ਲੱਗੇ ਸੀ, ਖੇਤ ਚ ਡਿੱਗ ਲੱਗੀ।
ਚਾਬੀ ਲੈ ਆ।
ਅੱਜ ਹੀ ਖੇਤ ਚ ਡਿੱਗ ਪਏ ਮੋਟਰਸਾਈਕਲ।
ਕਿੱਥੇ ਤੂੰ ਤੇ ਜਸ਼ਨ ਡਿੱਗੇ ਹੋਵੋਗੇ?
ਡਿੱਗ ਨਹੀਂ ਚੱਲੇ ਸੀਗੇ, ਨਹੀਂ ਡਿੱਗ ਚੱਲੇ ਸੀ,
ਡਿੱਗੇ ਤਾਂ ਹੋਵੋਗੇ। ਹਾਂ,
ਕੀ ਤਾਂ ਆਇਆ ਆਇਆ ਪੇੜ ਪਊਗੀ ਉਦੋਂ ਬਾਅਦ ਚ
ਬਚ ਗਏ।
ਦਾਦੂ,
ਉਹ ਚੈਣੇ ਓਏ, ਭੱਜ ਗਏ, ਭੱਜ ਕੇ।
ਵੜੇਗਾ। ਚੈਨ ਭਾਈ
ਉਰੇ ਆ
ਓਏ ਨਹੀਂ ਨਹੀਂ, ਉਰੇ ਆ, ਭੱਜ ਕੇ ਆ, ਭੱਜ ਕੇ।
ਮੈਂ ਕਰਦਾ
ਚਲੋ ਇੱਕ ਜਣਾ ਬੈਠੋ, ਇੱਕ ਜਣਾ ਮਾਰੋ।
ਚੈਨਾ ਭਾਈ ਬੈਠੂਗਾ, ਮੈਂ ਲਾਉਂਗਾ ਉਂਗਲ, ਮੈਂ ਉਂਗਲ ਲਾਉਣੀ।
ਹਾਂ, ਚੈਨ ਨੂੰ ਬਿਠਾ ਦੇਣੇ। ਜਾਓ,
ਗੱਲ ਤਾਂ ਤੇਰੇ ਤੇ ਵੀ ਹੋਈ।
ਕਿੱਧਰ ਗਿਆ ਉਹ? ਆਇਆ ਹੀ ਨਹੀਂ ਗਾਂ।
ਓਏ ਚੁੱਪ ਨਹੀਂ ਹੈ ਜਸਕੀ, ਚੁੱਪ ਚੁੱਪ।
ਓਏ ਆ ਤਾਂ ਲੈਣ ਦੇ ਉਹਨੂੰ ਗਾਂ। ਓਏ ਉਹ ਤਜਰਬਾ ਹੀ ਕਰਨਾ ਇੱਕ। ਉਹ ਜਵਾਕ ਆਂਦੇ ਨਾ ਕਰੰਟ ਵੱਜਦਾ ਕਰਕੇ।
ਨਾ ਭਰਾ, ਰਹਿਣ ਦੋ ਉਂਗਲ।
ਉਹ ਇੰਨਾ ਨਹੀਂ ਲੱਗਦਾ ਯਾਰ। ਆ ਯਾਰ ਇੰਨਾ ਡਰੀ ਜਾਂਦਾ ਜਣਕ। ਆ ਆਵੇ ਜਸ਼ਨ ਆ ਗਿਆ, ਮੀਨਾ ਆ ਗਈ। ਓਏ ਭੱਜ ਕੇ, ਭੱਜ ਕੇ।
ਓਏ
ਆ
ਹਾਂ, ਤਜਰਬਾ ਕਰੋ ਵੀ ਵਾਕਿਆ ਲੱਗਦਾ ਕਿ ਨਹੀਂ ਲੱਗਦਾ। ਮੈਂ ਤਾਂ ਮੈਂ ਤਾਂ ਸੁਣਿਆ ਵੀ ਪਟਾਕਾ ਵੀ ਮਾਰਦਾ।
ਚਾਚਾ ਵੀ ਕਿੱਥੇ ਜਾਣਾ? ਆਪ ਨਹੀਂ ਬੈਠਾ।
ਬਈ ਬਈ
ਬੈਠਾ ਬੈਠਾ ਚਾਚਾ ਆਪ ਨਹੀਂ
ਲਓ ਵੀ
ਚੌਂਕੜੀ ਮਾਰ,
ਬੈਠਾ, ਦੂਜੇ ਨੂੰ
ਦਰਸ਼ਕੋ,
ਐ ਕਰਕੇ ਚੌਂਕੜੀ ਮਾਰ
ਬਿਠਾਣ ਗਿਆ ਈ।
ਜਾਦੂ ਸ਼ੁਰੂ ਹੋਣ ਲੱਗਾ।
ਉੱਤੇ।
ਉਂਗਲਾਂ ਨਾ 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 ਆਹ ਇੱਕ ਮਿੰਟ, ਲੱਤਾਂ ਤਾਂ ਚੱਕ, ਆਹ ਚੌਂਕੜੀ ਮਾਰ ਲਾ ਤੂੰ, ਚੌਂਕੜੀ ਮਾਰ ਲਾ।
ਮੇਰੇ ਭੱਜ ਗਏ।
ਲੱਤਾਂ ਤਾਂ ਨਹੀਂ ਆਉਂਦੀਆਂ ਲੱਤਾਂ ਮਾਰ।
ਲੱਤਾਂ ਹੀ ਬਾਹਲੀਆਂ ਲੰਮੀਆਂ।
ਕਰੰਟ ਲੱਗੂ।
ਹੋਰ ਕੋਈ ਕਹੋ, ਮੈਂ ਤੇਰੀ।
ਤੂੰ ਬਹਿ ਜਾ ਯਾਰ, ਤੂੰ ਉਂਗਲ ਲਾ ਦੀ ਤੂੰ ਇਹ, ਚੱਲ ਆ ਬਹਿ।
ਚੱਲ ਯਾਰ, ਉਂਗਲ ਲਾ ਲਿਓ।
ਬਸ ਉਂਗਲੀ ਲਾਣੀ ਹੈ ਕਿ
ਉਹ ਬਹਿ ਜਾ ਗੁਰੂਆ, ਚੌਂ ਚੌਂਕੜੀ ਮਾਰ ਆ ਤਾਂ ਚੱਕ ਲੈ ਲੱਤਾਂ।
ਬਹਿ ਜਾ ਯਾਰ।
ਉੱਤੇ ਨਹੀਂ ਟੱਪਣਾ ਦੇ ਉਂਗਲ।
ਹਾਂ ਚੱਲ, ਉਂਗਲਾਂ ਐਂ ਕਰ ਲਾ ਆਪਦੇ ਆਪ ਨੂੰ।
ਹਾਏ,
ਹਾਂ
ਮਾਰਦਾ ਕੀ ਸੀ?
ਇੱਕ ਮਿੰਟ, ਉਹ ਸੁਣਨਾ, ਪਟਾਕਾ ਪੈਂਦਾ ਸੁਣਿਆ ਜੇ।
ਐਰ ਕੇ ਵੀਹ ਵਾਰੀ।
ਨਹੀਂ,
ਓ ਯਾਰ ਤੂੰ ਚੱਲ,
ਆਇਓ
ਮੈਂ ਕੀ ਕੀਤਾ? ਮੇਰੇ ਕਾਹਤੋਂ ਮਾਰੀ?
ਮੈਂ ਫਿਰ ਸਾਰਿਆਂ ਦੇ ਕੁੱਟੂੰਗਾ।
ਚੱਲ ਹਾਂ, ਫਿਰ ਤੂੰ ਹੁਣ
ਦਸ ਵਾਰੀ
ਇੱਕ, ਦੋ, ਤਿੰਨ,
ਵੀਡੀਓ ਵੀ ਚੱਲ।
ਉਂਗਲਾਂ ਤਾਂ ਐਂ ਕਰ ਯਾਰ।
ਚਾਰ, ਪੰਜ, ਛੇ, ਸੱਤ, ਅੱਠ,
ਪੰਦਰਾਂ ਮਾਰਦੇ।
ਇਹਨੇ ਇੱਧਰ ਆਇਆ ਤੂੰ।
ਨੌ, ਦਸ, ਗਿਆਰਾਂ।
ਬਸ।
ਯਾਰ
ਸਵਾਦ ਲੱਗਣਾ ਜਿਹਦੇ ਦੇ ਨੀਚੇ ਪੈਰ ਰੱਖੇ ਤੇ ਸਪਾਰਕ ਨਿਕਲਿਆ ਸੀ।
ਉਹ ਜਾ ਯਾਰ, ਔਰ ਔਰ ਖੜਾ ਜਾ, ਖੜਾ ਜਾ, ਬਾਂਦਰ ਜਾ।
ਮੈਂ ਨਹੀਂ ਬੈਠਦੀ।
ਹਾਂ, ਥੱਲੇ ਸਵਾਰਕ ਨਿਕਲੇ ਥੱਲੇ।
ਕਿਉਂ ਪਟਾਕਾ ਪਿਆ ਵਾ?
ਅ, ਮੀਨਾ ਤੂੰ ਬਹਿ।
ਮੈਂ ਨਹੀਂ ਬੈਠੀ, ਮੈਨੂੰ ਆਪ ਲੱਗੂ।
ਹਾਂ, ਮੇਰੀ ਗੱਲ ਸੁਣ, ਕੀ ਲੱਗੂ ਤੈਨੂੰ?
ਉਹ ਪਟਾਕਾ ਨਹੀਂ ਪਿਆ।
ਓਏ ਏਕਮ ਚੱਜ ਨਾਲ ਬਹਿ ਜੇ ਬੈਠਣਾ ਦਾ ਤੇ ਇਹ ਉਂਗਲ ਲਾਉਣੀ ਫਿਰ ਆ ਚਣਾ ਆ ਗਿਆ।
ਤੇ ਤੈਨੂੰ ਵੀ ਲੱਗੂ।
ਚੱਲ
ਜੈਸੇ
ਐ ਸਹੀ ਹੈ ਨਾ? ਦੇਖਿਓ ਪਾਪਾ, ਐ ਸਹੀ ਆ।
ਦਰਸ਼ਕ ਭਜਾ ਦਿੰਦੇ ਤੁਸੀਂ, ਪੰਦਰਾਂ ਵੀਹ ਮਸਾਂ
ਦੋ ਐ
ਚੱਲ
ਜੁੜਦੇ ਆ।
ਉਂਗਲ ਲਾਉਣੀ ਆ, ਉਂਗਲ ਲਾਉਣੀ ਆ।
ਦੋ ਖੜੀਆਂ ਕਰ ਬਾਈ।
ਚਲਾ ਦੂੰ ਫਿਰ ਤੈਨੂੰ।
ਚਾਰ, ਛੇ,
ਓਏ, ਪੱਖਾ ਲਾ, ਪੱਖਾ, ਪੱਖਾ, ਤਾਰਾਂ ਲਿਆਓ।
ਓਏ ਧਿਆਨ ਨਾਲ।
ਸੱਤ, ਅੱਠ, ਨੌ, ਦਸ।
ਸਹੀ ਗੱਲ ਆ।
ਖੜ ਜਾ, ਚੱਲ।
ਚੱਲ ਆ।
ਇੱਥੋਂ ਪਤਾ ਲੱਗਦਾ ਏ ਜੱਟ ਦੀ ਚੜਾਈ ਹੈ।
ਪਟਾਕਾ ਪੈਂਦਾ ਪੂਰਾ ਹਨਾ?
ਪਟਾਕਾ ਵਾਇਆ ਪੂਰਾ। ਉਹ ਪੱਖਾ ਲਾਉਣਾ ਸੀਗਾ ਏ,
ਹੈ
ਪੱਖਾ ਲਾਉਣਾ ਸੀ ਓਏ।
ਪੱਖਾ ਚਲਾਉਣੀ ਆ। ਇਹ ਇੱਕ ਦਿਨ ਇੱਕ ਦਿਨ ਆਇਆ
ਨਹੀਂ,
ਸੱਚ ਨਹੀਂ ਭਾਈ, ਪੱਖਾ ਨਹੀਂ
ਕਰੇ ਮਾਲਾ,
ਇੱਕ
ਲਾਉਣਾ, ਨਹੀਂ ਤਾਂ ਜ਼ਿਆਦਾ ਕਰੰਟ ਲੱਗੂਗਾ, ਜ਼ਿਆਦਾ ਕਰੰਟ ਕਰੰਟ ਪਊਗਾ।
ਪੱਖਾ ਚੱਲ ਸਕਦਾ। ਨਹੀਂ ਨਹੀਂ, ਤੁਸੀਂ ਪੱਖਾ ਮੈਨੇ ਤੂੰ ਦੋਵੇਂ ਤਾਰਾਂ ਫੜ ਕੇ ਬਹਿ ਤੇ ਐ ਪੱਖਾ ਇੱਧਰ ਨੂੰ ਕਰਦੇ, ਪਿੱਛੇ ਨੂੰ ਮਾਰ ਚਲਾਈ ਜਾਈ।
ਨਹੀਂ ਨਹੀਂ ਨਹੀਂ
ਆਪਾਂ ਬਿਜਲੀ ਬਚਾ
ਨਹੀਂ ਨਹੀਂ, ਪੱਖੇ 'ਚ ਜ਼ਿਆਦਾ
ਇੱਕ
ਸਕਦੇ ਆ।
ਹੋਊਗਾ।
ਵਾਰੀ ਚਲਾਇਆ ਸੀਗਾ ਆਪਣੇ, ਉਦੋਂ ਲਾਈਟ ਬਹੁਤ ਘੱਟ ਆਉਂਦੀ ਸੀਗੀ ਉਦੋਂ।
ਨਹੀਂ ਨਹੀਂ, ਬਿਜਲੀ ਬਚਾ ਸਕਦੇ ਆ। ਮਾਨ ਬਹਿ ਤੂੰ ਹੁਣ, ਤੂੰ ਬਹਿ।
ਕਰਦਾ ਕੀ ਆ?
ਨਹੀਂ ਨਹੀਂ ਚਾਚਾ, ਪੱਖੇ 'ਚ ਜ਼ਿਆਦਾ ਮਤਲਬ ਕਿ ਸਪਾਰਕ ਪਊਗਾ, ਫਿਰ
ਚੱਲ
ਆਏ
ਬਾਹਲਾ ਖਰਾਬ ਕੰਮ ਹੋ ਸਕਦਾ।
ਆਪ ਹੀ ਬਹਿਣਾ ਬਹਿ ਤੂੰ।
ਮੈਂ ਮੈਂ ਨਹੀਂ ਮੈਂ ਆਪਣਾ ਕੀਤਾ ਵੀ ਡੈਡੀ ਮਾੜਾ ਨਿਕਲੀ ਮੇਰੀ ਉਂਗਲ।
ਨਹੀਂ, ਇੱਕ ਵਾਰੀ ਕੀ ਹੋਇਆ, ਆਪਣੇ ਪਿੰਡ ਬਿਜਲੀ ਨਹੀਂ ਆਉਂਦੀ ਸੀਗੀ, ਠੀਕ ਆ।
ਪੁੱਛ ਲਾ ਆਪਾਂ ਕੌਣ ਅੱਗੇ।
ਯਾਰਾਂ ਦਾ ਨਹੀਂ
ਜਿਹੜਾ ਅ, ਤੇਰਾ ਬਾਪੂ ਆ ਤੇ ਅ, ਚੈਨੇ ਦਾ ਬਾਪੂ ਆ, ਇਹਨਾਂ ਨੇ ਇੱਕ ਸਕੀਮ ਲਗਾਈ। ਉਹ ਇਹਨਾਂ ਨੇ ਪਲਾਸਟਿਕ ਦੀ ਕੁਰਸੀ ਲੈ ਕੇ ਨਾ ਤੇ ਅ, ਆਪਾਂ ਤਾਂ ਹੁਣ ਪੰਦਰਾਂ ਕੁ ਵਾਰੀ ਮਾਰਦੇ ਆ ਤੇ ਪਟਾਕਾ ਜਿਹਾ ਹੀ ਪੈਂਦਾ। ਉਹਨਾਂ ਨੇ ਪੰਜ ਛੇ ਸੌ ਵਾਰੀ ਮਾਰਿਆ ਮਗਰੋਂ ਕੱਪੜਾ ਇਸ ਤਰ੍ਹਾਂ ਪੰਜ ਸੌ ਛੇ, ਹਾਂ, ਤੇ ਮੁੜ ਕੇ ਪ- ਪੱਖਾ ਲਾਤਾ ਤੇ ਸਾਰੀ ਰਾਤ ਪੱਖਾ ਚੱਲਦਾ ਰਿਹਾ।
ਇੰਨੀ ਵਾਰੀ ਗਿਣਤੀ ਆਉਂਦੀ ਸੀ ਉਦੋਂ? ਓ ਮਾਈ ਗॉड, ਤੇ ਬੰਦਾ ਨਹੀਂ ਦੱਸਿਆ ਜਿਹੜਾ ਬੈਠ ਜਿਹੜਾ ਬੰਦਾ ਬੈਠਾ ਸੀ?
ਹੈਂ, ਤੇ ਬੰਦਾ ਬੈਠਾ ਰਿਹਾ ਵਾ, ਉਹਨੂੰ ਕੀ ਹੋਣਾ ਸੀਗਾ,
ਓ ਵਿਚਾਰਾ
ਬੰਦਾ
ਉਹਨੇ ਕਰੰਟ ਹੀ।
ਕੀ ਕਰੇ, ਬੰਦਾ ਬੈਠਾ ਰਿਹਾ।
ਬੈਠਾ ਬੰਦਾ ਬੰਦਾ ਕੀ ਲੱਗੀ।
ਓਹੋ, ਵਿਚਾਰੇ ਬੰਦੇ ਦਾ ਕੀ ਬਣਿਆ ਹੋਊਗਾ? ਬੰਦਾ ਬੈਠਾ ਕਿਹੜਾ ਸੀ?
ਲਓ ਜੀ, ਅੱਜ ਦੀ ਵੀਡੀਓ ਆਪਾਂ ਸਮਾਪਤ ਕਰਦੇ ਹਾਂ। ਵੀਡੀਓ ਦੁਬਾਰਾ ਜਾ ਕੇ ਤੁਸੀਂ ਫੇਰ ਵੇਖ ਸਕਦੇ ਆ ਤੇ ਇਹਨੂੰ ਵੀਡੀਓ ਨੂੰ ਬਹੁਤ ਇੰਟਰਸਟਿੰਗ
ਇੱਥੇ ਪਤਾ ਲੱਗਦਾ ਈ ਜੱਟ ਦੀ
ਲਾਈਕ
ਅੱਜ ਦੀ ਵੀਡੀਓ ਸੀਗੀ ਤੇ ਤੁਸੀਂ ਨਾ ਇਹਨੂੰ ਜਿਹੜਾ ਹੈਗਾ ਸ਼ੇਅਰ ਜ਼ਰੂਰ ਕਰ ਦਿਓ।
ਵਾਲੀ ਵੀਡੀਓ ਥਾ।
ਮੀਨਾ,
ਮੈਨੂੰ ਤਾਂ ਰੋਜ਼ ਲੋਕੀ ਕਰਕੇ ਵੇਖਣਗੇ।
ਮੀਨਾ ਇੱਕ ਵਾਰੀ ਸ਼ੇਅਰ ਕਰਨ ਵਾਸਤੇ ਕਹਿ ਦੇ ਵੀਡੀਓ।
ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ ਐਂਡ
ਹਾਂ ਹਾਂ,
ਸ਼ੱਕਰਪਾਰਾ ਵੀ ਕਰਿਓ।
ਸ਼ੱਕਰਪਾਰਾ ਵੀ ਕਰਿਓ।
ਤੱਕ ਚੱਕ ਸਰਕਰ ਬਾਰ ਚੱਕਰ ਪਾਰਾ ਵੀ।
ਤੂੰ ਵੀ ਕਹਿ ਦੇ ਜਸਕੀਰਤ, ਤੂੰ ਕਹਿ ਯਾਰ ਸਾਡੀ ਵੀਡੀਓ ਸ਼ੇਅਰ ਕਰ ਦਿਓ।
ਇੰਟਰਸਟਿੰਗ ਵਾਲੀ ਵੀਡੀਓ ਆ
ਸ਼ੱਕਰ ਪਾਰਾ, ਸ਼ੱਕਰ ਪਾਰਾ।
ਆ ਵੇ ਇਹ ਦੁਬਾਰਾ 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 ਫਿਰ ਦੁਬਾਰਾ
ਐਂਡ ਯਾਰ ਤੇ
ਲਾਈਵ ਦੇਖ ਰਹੀ ਹੈ, ਦੁਬਾਰਾ
ਦੁਬਾਰਾ ਦੁਬਾਰਾ ਦੁਬਾਰਾ।
ਥ੍ਰੀ ਟੂ ਵਨ।
ਕਿਆ ਬਣੇ।
ਆ ਓ ਯਾਰ ਹੁਣ ਤਾਂ ਤੁਹਾਡਾ ਸ਼ੇਅਰ ਕਰਨਾ ਬਣਦਾ।
ਪੂਰੀ ਇੰਟਰਸਟਿੰਗ ਵਾਲੀ ਵੀਡੀਓ ਆ ਵੀਰੇ, ਜ਼ਰੂਰ ਕਰਕੇ ਵੇਖਿਓ ਇਹ
ਕੈਸੇ ਲਗਾ ਰੇ?
ਹੁਣ ਤਾਂ ਤੁਹਾਡੇ ਗਰੁੱਪ 'ਚ ਸ਼ੇਅਰ ਕਰਨਾ ਬਣਦਾ ਬੱਬੇ।
ਤਾਂ। ਹਾਂ, ਮੈਡਮ ਵੀ ਵੇਖੂਗੀ ਕਿਵੇਂ ਕਰਦਾ ਸ਼ੱਕਰ ਪਾਰਾ, ਜ਼ਰੂਰ ਵੇਖੇਗੀ।
ਇਹ ਕੀ ਨਾਂ ਤੇਰੀ ਮੈਡਮ ਦਾ? ਇਹ ਭੇਜੀ ਗਏ ਉਹਨੂੰ ਲਿੰਕ ਵੀਡੀਓ ਦਾ।
ਆ ਤੇ ਜਬ ਖੁਸ਼ਬੂ
ਆ ਖੁਸ਼ਬੂ,
ਖੁਸ਼ਮਨ
ਖੁਸ਼ਬੂ
ਖੁਸ਼ਬੂ।
ਖੁਸ਼ਬੂ
ਖੁਸ਼ਬੂ ਮੈਮ ਐਂਡ ਪੂਰੀ ਇੰਟਰਸਟਿੰਗ ਵੀਡੀਓ ਜ਼ਰੂਰ ਕਰਕੇ ਵੇਖਿਓ।
ਚਲੋ ਆਇਓ, ਬੋਲਿੰਗ ਕਰਾਓ ਮੈਨੂੰ।
ਚਿੜੀ ਚੀਕਾਂ ਖੇਡਿਆ ਕਰਾਂਗੇ।
ਯਾਰ ਉਹ ਬ- ਅਹ ਦੂਜਾ ਬਣਾਈਏ, ਸੀਮੈਂਟ ਵੀ ਖਰਾਬ ਹੋਈ ਜਾਂਦਾ ਆਪਣਾ, ਪੀਪੇ ਵੀ।
ਚਾਚਾ ਕਿੱਦਾਂ ਕਰ ਦਿਓ।
ਪਾਪਾ, ਮੈਨੂੰ ਬੋਲਿੰਗ ਕਰਾਓ ਯਾਰ, ਮੈਂ ਪ੍ਰੈਕਟਿਸ ਕਰ।
ਜਾ ਏਕਮ ਕਰਾ ਦੇ ਬੋਲਣਾ ਯਾਰ ਚਾਹ।
ਹੈ ਵੀ ਕੋਈ ਨਾਲ ਲਿੰਕ ਜੋੜ ਦਾਂਗੇ ਆਪਾਂ।
ਮੈਂ
ਕਰਤਾ ਬੰਦ ਚਾਚਾ
ਕੀ ਮੋਟਰ ਵੋਲਟ ਕਰਤਾ।
ਬੋਲਟ ਮੈਂ ਕਿਹਾ ਆਪੇ ਹੀ ਹੋ ਗਿਆ ਸ਼ੱਕਰ ਪਾਰਾ।
ਪਰ ਆਇਆ ਨਹੀਂ ਨਾ ਬਾਬਾ।
ਲਓ ਹੁਣ ਇਹਦੇ ਵਿੱਚ ਹੀ ਤੁਸੀਂ ਕ੍ਰਿਕਟ ਦਾ ਮੈਚ ਵੀ ਦੇਖ ਲਓ। ਹੌਲੀ ਕਰਾਈ, ਬਾਲ ਭਾਰੀ ਆ ਇਹ,
ਬੋਲਿੰਗ ਦਾ
ਇੱਧਰ ਨਾ ਨਾ ਮਾਰੀ ਸਾਡੇ।
ਇਹ ਕਿਹੜੀ ਬੋਲ ਚਾਚਾ ਜਿਹੜੀ ਹਰਮਨ ਵੇਲੇ ਨਾਲ ਸੀ ਉਹ ਤਾਂ
ਜਸਕੀਰਤ ਪਰਾਓ।
ਹੈ
ਹਰਮਨ ਵੇਲੇ ਨਾਲ ਸੀ ਉਹ ਤਾਂ ਨਹੀਂ,
ਰਬੜ ਜੀ ਦੀ ਆ, ਭਾਰੀ ਆ।
ਫਿਰ ਇਹ ਦੂਜੀ ਫਿਰ ਉਹ ਤਾਂ ਤੇ ਉਹ ਹਰਮਨ ਵਾਲੀ ਕਿੱਧਰ ਗਈ?
ਉਹ ਮੈਂ ਗਿਆ ਨਾ ਸ਼- ਸ਼ਹਿਰ ਤੇ, ਮੈਂ ਲੈ ਕੇ ਆਉਂਗਾ ਬਾਲਾਂ, ਮੈਂ ਵੇਖੀਆਂ ਸੀ।
ਲੈ ਬਾਲ ਤਾਂ ਕਿੱਧਰ ਨੂੰ ਬੜਕਦੀ ਫਿਰਨ ਡਈ ਏ।
ਤੂੰ ਅਮਰੂਦ ਦੇ ਵਿੱਚ ਹੀ ਮਾਰਿਆ ਕਰ, ਸਾਰਾ ਫਲ ਤੂੰ ਝਾੜਿਆ।
ਫਲ ਤੇ ਜੜ ਤੇ ਚਾਚਾ ਕਿੰਨੇ ਕੁ ਲੱਗੇ ਸੀ ਵਾਲ?
ਉਹ ਫਲ ਬਹੁਤ ਲੱਗਾ ਸੀਗਾ, ਵੇਖ ਕਿੰਨਾ ਥੱਲੇ ਝੜਿਆ ਪਿਆ। ਆ ਵੇਖ ਬਾਹਲਾ ਕਿਉਂ ਹੋ ਗਿਆ?
ਬਾਲਾ ਹੀ ਹੋ ਗਿਆ।
ਕਿੰਨੇ ਫੁੱਲ ਲੱਗੇ ਸੀਗੇ।
ਪਾਪਾ,
ਫਲ ਤੇ ਫਲ ਬਣਦੇ ਹੁੰਦਾ।
ਮੇਰੇ ਵਰਗੇ ਪਤਾ ਹੀ ਨਹੀਂ ਲੱਗਦਾ।
ਮੇਰੇ ਫੈਨਸ ਪੇਜ पे ਆ।
ਸ਼ੱਕਰ ਹਾਂ ਕभी ਸੁੱਕਾ ਜਿਹਾ ਪਰ ਕੀ ਹੱਡੀਆਂ ਹੀ ਦੀਂਦੀਆਂ ਤਾਂ।
ਯਾਰ, ਦਰਸ਼ਕਾਂ ਨੂੰ ਇੱਧਰ ਵਿਖਾਓ। ਵਿਰਾਟ ਕੋਹਲੀ ਨਹੀਂ, ਵਿਰਾਟ ਕੋਹਲੀ ਦਾ ਆਪਾਂ ਹੈ ਹੀ।
ਸ਼ਾਟ ਯਾਰ।
बॉल मुझे देख के लग रही थी तो तेज है।
ਕਮੈਂਟਰੀ ਕਰਨੀ ਆ, ਲੈ ਹੁਣ ਕਰ।
ਨਹੀਂ ਨਹੀਂ, ਮੈਂ ਨਹੀਂ ਕਰਨੀ ਕਮੈਂਟਰੀ, ਨਹੀਂ ਆਪਾਂ ਕਰਨੀ ਕੁਰਨੀ, ਸਿੱਧਾ ਬੋਲੋ। ਬਾਲ ਤੇਜ਼ ਆ ਰਹੀ ਹੈ। ਮੰਮੀ ਇਹ ਕੋਲ ਮਾਰੇ
ਓਏ ਕਿਉਂ ਤੂੰ ਇਹ ਹਟਦਾ ਨਹੀਂ ਤੂੰ?
ਮੈਨੂੰ ਵੀ ਫੋਨ ਕਰ ਦੇ, ਵਾਹ।
ਚੱਲ।
ਇਸਕੋ ਮੈਂ ਮੇਰੇ
ਚਲੋ ਜੀ, ਅੱਜ ਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਬਹੁਤ ਵਧੀਆ ਵੀਡੀਓ ਸੀ ਅੱਜ ਦੀ। ਬਾਏ ਬਾਏ ਸਾਰਿਆਂ ਨੂੰ।
तारी भली हो जाए, चौका लगते हुए आउट होने वाला था।
ਓਏ ਹੌਲੀ ਓਏ।